ਸਿਵਲ ਹਸਪਤਾਲ ਮਲੇਰਕੋਟਲਾ ਦੇ ਸਫਾਈ ਸੇਵਕਾਂ ਵੱਲੋਂ ਠੇਕੇਦਾਰ ਵੱਲੋਂ ਡੀਸੀ ਰੇਟਾਂ ਤੋਂ ਵੀ ਘੱਟ ਤਨਖਾਹ ਦੇਣ ਤੇ ਸਮੇਂ ਸਿਰ ਤਨਖਾਹ ਨਾ ਮਿਲਣ ਨੂੰ ਲੈ ਕੇ ਸਫਾਈ ਸੇਵਕਾਂ ਦੀ ਤੀਜੇ ਦਿਨ ਵੀ ਰੋਸ ਪ੍ਰਦਰਸ਼ਨ ਤੇ ਹੜਤਾਲ ਜਾਰੀ ਰਹੀ। Class 4 Government Employees Union Punjab ਦੇ ਜਨਰਲ ਸਕੱਤਰ ਰਣਜੀਤ ਸਿੰਘ ਰਾਣਵਾਂ ਨੇ ਕਿਹਾ ਕਿ ਠੇਕੇਦਾਰ ਵੱਲੋਂ ਡੀਸੀ ਰੇਟਾਂ ਤੋਂ ਘੱਟ ਤਨਖਾਹ ਦੇ ਕੇ ਇਹਨਾਂ ਗਰੀਬਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਹੈ। ਰਾਣਵਾਂ ਨੇ ਕਿਹਾ ਕਿ ਡਾਕਟਰ ਰਣਜੀਤ ਸਿੰਘ ਐਸਐਮਓ ਸਿਵਲ ਸਰਜਨ ਨੇ ਡਿਪਟੀ ਕਮਿਸ਼ਨਰ ਦੇ ਸਫਾਈ ਸੇਵਕਾਂ ਦੀਆਂ ਮੁਸ਼ਕਲਾਂ ਸੰਬੰਧੀ ਲਿਖਤੀ ਤੇ ਜ਼ੁਬਾਨੀ ਜਾਣੂ ਕਰਵਾਉਣ ਤੇ ਵੀ ਅਜੇ ਤੱਕ ਕੋਈ ਹੱਲ ਨਹੀਂ ਕੱਢਿਆ। ਜਦੋਂ ਸਿਵਲ ਸਰਜਨ ਦਾ ਇਹ ਸੰਬੰਧੀ ਪੱਖ ਜਾਣਨ ਲਈ ਉਹਨਾਂ ਦੇ ਦਫ਼ਤਰ ਗਏ ਤਾਂ ਉਹ ਨਹੀਂ ਮਿਲੇ। ਸਹਾਇਕ ਸਿਵਲ ਸਰਜਨ ਨੂੰ ਪੱਖ ਰੱਖਣ ਸੰਬੰਧੀ ਕਿਹਾ ਤਾਂ ਉਹਨਾਂ ਨੇ ਕਿਹਾ ਕਿ ਕੱਲ੍ਹ ਨੂੰ ਸਾਹਿਬ ਆ ਜਾਣਗੇ, ਉਹੀ ਦੱਸਣਗੇ। ਅੱਗੇ ਹੋਰ ਕੀ ਕਿਹਾ ਇਹ
ਘੱਟ ਤਨਖਾਹ ਮਿਲਦੀ ਹੈ, ਉਹਨੂੰ ਲਿਖ ਕੇ ਦਿਓ। ਉਹ ਲਿਖ ਕੇ ਦਿੱਤੇ ਨੂੰ ਵੀ ਮਹੀਨੇ ਤੋਂ ਵੱਧ ਸਮਾਂ ਹੋ ਗਿਆ, ਤੁਸੀਂ ਕੋਈ ਕਾਰਵਾਈ ਨਹੀਂ ਕੀਤੀ ਠੇਕੇਦਾਰ ਦੇ ਖਿਲਾਫ। ਇਹਨਾਂ ਵਰਕਰਾਂ ਦਾ ਆਰਥਿਕ ਸ਼ੋਸ਼ਣ ਕਰਨ ਵਾਲਾ ਠੇਕੇਦਾਰ ਹੈ, ਉਹਨੂੰ ਬਲੈਕ ਲਿਸਟ ਕਰੋ। ਉਹਨਾਂ ਨੂੰ ਬਲੈਕ ਲਿਸਟ ਕਰਨ ਦੀ ਬਜਾਏ ਤੁਸੀਂ ਇਹਨਾਂ ਕਰਮਚਾਰੀਆਂ ਨੂੰ ਧਮਕੀਆਂ ਦੇ ਰਹੇ ਹੋ, ਮੈਂ ਬਦਲਵਾਂ ਪ੍ਰਬੰਧ ਕਰ ਲਾਂਗਾ। ਤੁਸੀਂ ਨੋਟਿਸ ਦੀਆਂ ਕਾਪੀਆਂ ਮੰਗ ਰਹੇ ਹੋ। ਜੇ ਤੁਸੀਂ ਇਹ ਕਾਨੂੰਨ ਤੁਹਾਨੂੰ ਕਿ ਐਸਐਮਓ ਸਾਹਿਬ, ਠੇਕੇਦਾਰ ਫੋਨ ਨਹੀਂ ਚੱਕ ਰਿਹਾ, ਅਪ੍ਰੈਲ ਦੀ 16 ਤਰੀਕ ਹੋ ਗਈ, ਮਾਰਚ ਮਹੀਨੇ ਦੀ ਤਨਖਾਹ ਅਜੇ ਤੱਕ ਨਹੀਂ ਪਾਈ। ਕਰਮਚਾਰੀਆਂ 'ਚ ਰੋਸ ਹੈ, ਰੋਸ ਪ੍ਰਗਟ ਕਰਨ ਲਈ ਕਰਮਚਾਰੀ ਦਰੀਆਂ ਤੇ ਬੈਠੇ ਨੇ। ਪਰ ਐਸਐਮਓ ਕੀ ਕਹਿੰਦਾ? ਤੁਸੀਂ ਮੈਨੂੰ ਨੋਟਿਸ ਨਹੀਂ ਦਿੱਤਾ, ਤੁਸੀਂ ਕਾਨੂੰਨੀ ਨੋਟਿਸ ਦੇਣਾ ਚਾਹੀਦਾ। ਅਸੀਂ ਕਿਹਾ ਨੋਟਿਸ ਤੈਨੂੰ ਇੱਕ ਸਾਲ ਪਹਿਲਾਂ ਦਿੱਤਾ ਹੈ, ਹੁਣ 2 ਮਹੀਨੇ ਪਹਿਲਾਂ ਵੀ ਨੋਟਿਸ ਦਿੱਤਾ ਹੈ। ਅਸੀਂ ਨਰਸਿੰਗ ਸਿਸਟਰ ਦੇ ਰਾਹੀਂ ਤੈਨੂੰ ਸੂਚਿਤ ਕਰਤਾ ਕਿ ਕਰਮਚਾਰੀਆਂ 'ਚ ਰੋਸ ਹੈ, ਇਹ ਭੁੱਖੇ ਪੇਟ ਨੌਕਰੀ ਨਹੀਂ ਹੁੰਦੀ, ਇਹਨਾਂ ਦੇ ਬਾਲ ਬੱਚੇ ਨੇ। ਪਹਿਲਾਂ ਤੁਸੀਂ ਇਹਨਾਂ ਨੂੰ ਘੱਟ ਤਨਖਾਹਾਂ ਦੇ ਕੇ ਆਰਥਿਕ ਸ਼ੋਸ਼ਣ ਕਰਦੇ ਹੋ, ਕਿਸੇ ਨੂੰ 3000, ਕਿਸੇ ਨੂੰ 5000, ਕਿਸੇ ਨੂੰ 5500। ਉਹ ਬੇਈਮਾਨੋ, ਤੁਹਾਡਾ ਢਿੱਡ ਨਹੀਂ ਭਰਦਾ, ਇਹਨਾਂ ਗਰੀਬਾਂ ਦੇ ਪੈਸੇ ਠੇਕੇਦਾਰ ਨੂੰ ਮਿਲ ਕੇ, ਸਾਨੂੰ ਤਾਂ ਸ਼ੱਕ ਹੈ ਜਿਵੇਂ ਤੂੰ ਪੱਖ ਪੂਰਦਾ ਹੈ। ਡਾਕਟਰ ਜਗਜੀਤ ਸਿੰਘ ਜੀ, ਤੁਸੀਂ ਉਹ ਤੋਂ ਪੈਸੇ ਲੈਂਦੇ ਹੋ, ਤੁਸੀਂ ਉਹਦੇ ਪੈਸੇ ਖਾਂਦੇ ਹੋ। ਗਰੀਬਾਂ ਦਾ ਖੂਨ ਚੂਸਣ ਵਾਲੇ ਅਧਿਕਾਰੀ, ਉਹਨਾਂ ਦਾ ਰਿਕਾਰਡ ਕੱਢ ਕੇ ਵੇਖ ਲਓ, ਮੰਦਾ ਹਾਲ ਹੋਇਆ। ਉਹਨਾਂ ਲੋਕਾਂ ਨੂੰ ਬੱਚਿਆਂ ਨੇ ਉਹਨਾਂ ਨੂੰ ਘਰੋਂ ਕੱਢਿਆ। ਕਿਤੇ ਪੁੱਛ ਕੇ ਦੇਖਿਓ ਰਿਕਾਰਡ 'ਚ, ਇੱਥੇ ਜ਼ਿਲ੍ਹਾ ਸੈਸ਼ਨ ਜੱਜ ਮਨਮੋਹਨ ਸਿੰਘ ਆਹਲੂਵਾਲੀਆ ਹੁੰਦਾ ਸੀ। ਤੇਰੇ ਵਰਗਾ ਹੈਂਕੜਬਾਜ਼, ਜਿਹਨੇ ਉਸ ਸਮੇਂ ਤਿੰਨ ਦਰਜਨ ਚੌਥੇ ਦਰਜੇ ਦੇ ਮੁਲਾਜ਼ਮਾਂ ਨੂੰ ਆਰਥਿਕ ਸ਼ੋਸ਼ਣ ਕਰਕੇ ਔਰ ਉਹਨਾਂ ਨੂੰ ਜਬਰੀ ਵਿਗਾਰ ਲੈਣ ਦੇ ਉਸ 'ਚ ਨੌਕਰੀਓਂ ਕੱਢਿਆ ਸੀਗਾ। ਉਹ ਜਦੋਂ ਜਥੇਬੰਦੀ ਨੇ ਲੜਾਈ ਲੜੀ, ਉਹ ਤਾਂ ਸਾਰੇ ਬਹਾਲ ਹੋ ਗਏ, ਪਰ ਉਹ ਮਨਮੋਹਨ ਸਿੰਘ ਆਹਲੂਵਾਲੀਆ ਜਿਹੜਾ ਕਹਿਣਾ ਸੀ ਮੇਰੀ ਕਲਮ ਦੇ ਨਾਲ ਫਾਂਸੀ ਲੱਗਦੀ ਹੈ, ਉਹਨੂੰ ਬੱਚਿਆਂ ਨੇ ਘਰੋਂ ਕੱਢਿਆ। ਸਰਕਾਰ ਨੇ ਉਹ ਤੋਂ ਫੈਸਲੇ ਕਰਨ ਦੀਆਂ ਪਾਵਰਾਂ ਵਾਪਸ ਲਈਆਂ। ਇਹੀ ਹਾਲ ਤੇਰੇ ਨਾਲ, ਤੁਹਾਡੇ ਨਾਲ ਹੋਣਾ ਹੈ। ਤੁਸੀਂ ਲੋਕ ਚਾਹੀਦਾ ਇਹ ਸੀ ਕਿ ਉਸ ਠੇਕੇਦਾਰ ਦੇ ਖਿਲਾਫ ਕਾਨੂੰਨੀ ਕਾਰਵਾਈ ਅਮਲ 'ਚ ਲਿਆਓ। ਇਹਨਾਂ ਵਰਕਰਾਂ ਤੇ ਤੁਸੀਂ, ਇਹਨਾਂ ਤੇ ਵਰਕਰਾਂ ਨਾਲ ਜੋ ਧੱਕਾ ਹੋ ਰਿਹਾ ਹੈ, ਇਹਦੇ ਤੇ ਐਸਐਮਓ ਸਾਹਿਬ ਦੀ ਡਿਊਟੀ ਬਣਦੀ ਹੈ ਕਿ ਇਹਨਾਂ ਦੀਆਂ ਦੁੱਖ ਤਕਲੀਫਾਂ ਨੂੰ ਦੂਰ ਕਰੋ।